ਮੈਮ, ਅੱਜ ਲੁਧਿਆਣੇ ਆਏ ਹੋ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ? ਆਨੇ ਰਹਿੰਦੇ ਹੋ ਕਿ ਪਹਿਲੀ ਦੂਜੀ ਵਾਰੀ ਚੱਕਰ ਲੱਗਾ?
I think ਮੇਰਾ ਸੈਕਿੰਡ ਟਾਈਮ ਚੱਕਰ ਲੱਗਾ ਹੈ। ਮੈਨੂੰ ਲੁਧਿਆਣੇ ਆਣਾ, ਈਵਨ ਪੰਜਾਬ ਆਣਾ ਹੀ ਮੈਨੂੰ ਬਹੁਤ ਪਸੰਦ ਹੈ, ਕਿਉਂਕਿ ਇਹ ਮੇਰੀ ਮਿੱਟੀ ਹੈ ਤੇ ਇੱਥੇ ਦੀ ਖੁਸ਼ਬੂ ਮਤਲਬ ਬਾਰ-ਬਾਰ ਚਾਹੀਦੀ ਹੁੰਦੀ ਹੈ, ਮਹੀਨੇ 'ਚ ਦੋ ਤਿੰਨ ਵਾਰੀ ਤਾਂ ਚਾਹੀਦੀ ਹੁੰਦੀ ਹੈ।
ਵਹੁਟੀ ਜਿਹੜੀ ਹੈ ਇੱਦਾਂ ਤਾਂ ਬੜੀ ਸੋਹਣੀ ਪਿਆਰੀ ਜੀ ਦਿਖਦੀ, ਪਰ ਕਹਿ ਲਓ ਵੀ ਜੇ ਸਨੀ ਕੋਈ ਗਲਤੀ ਕਰ ਦਿੰਦੇ ਤੇ ਅੱਥਰੀ ਵੀ ਬਹੁਤ ਹੈ, ਕਿਉਂਕਿ
ਉਹ ਵਿਚਾਰਾ ਗਲਤੀ ਨਹੀਂ ਵੀ ਕਰਦਾ ਤਾਂ ਵੀ ਉਹਦੀ ਜ਼ਿੰਦਗੀ ਖਰਾਬ ਹੈ। ਦੇਖੋ ਜੀ, ਮੈਂ ਜਿਹਦੀ ਜਨਾਨੀ ਮੇਰੇ ਵਰਗੀ ਹੋਵੇ, ਫਿਰ ਉਹ ਕਿਸੇ ਹੋਰ ਨੂੰ ਦੇਖੇਗਾ ਤਾਂ ਫਿਰ ਕੰਮ ਖਰਾਬ ਹੈ ਨਾ, ਤੇ ਬਸ ਫਿਰ ਮੈਂ ਨਹੀਂ ਦੇਖਣ ਦਿੰਦੀ, ਮੇਰੀ ਮਰਜ਼ੀ। ਕਿ ਸੰਨੀ ਹੈਲਪ ਕਰਦੇ ਆ ਸਾਰਿਆਂ ਦੀ। ਹਾਲੇ ਵੀ ਉਹ ਬੰਬੇ ਨੇ, ਮੈਂ ਇੱਧਰ ਆਈ ਹਾਂ ਕੰਮ ਕਰਨ ਤੇ ਉਹ ਬੰਬੇ ਨੇ ਤੇ ਉਹ ਆਟੋ ਡੋਨੇਟ ਕਰਨ ਗਏ ਨੇ, ਇੱਕ ਬੰਦੇ ਦਾ ਪੈਰ ਨਹੀਂ ਹੈਗਾ। ਤੇ ਆਪਾਂ ਜੋ ਵੀ ਕਰਨਾ ਚਾਹੁੰਦੇ ਹਾਂ, ਬਸ ਸੇਵਾ ਵਾਸਤੇ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਜੋ ਵੀ ਕਮਾਈਏ ਅੱਗੇ ਜਾ ਕੇ ਸੇਵਾ 'ਚ ਲਾ ਸਕੀਏ, ਤਾਂ ਕਿ ਸਾਡੇ ਬੱਚਿਆਂ ਨੂੰ ਉਹ ਸਿੱਖਿਆ ਮਿਲੇ। ਦੇਖੋ, ਸਾਡੀ ਲਾਈਫ 'ਚ ਵੀ ਬਹੁਤ ਸਾਰੀ ਪ੍ਰੋਬਲਮਸ ਹੈ, ਬਟ ਜਿਵੇਂ ਤੁਹਾਨੂੰ ਪਤਾ ਹੈਗਾ, ਮੇਰੇ ਤੇ ਭਰਾ ਭੈਣ ਹੀ ਬਲਾਈਂਡ ਨੇ, ਉਹ ਦੇਖ ਨਹੀਂ ਸਕਦੇ, ਪਰ ਆਪਾਂ ਦੂਜਿਆਂ 'ਚ ਖੁਸ਼ੀਆਂ ਹੀ ਸਪਰੈਡ ਕਰਦੇ ਆ। ਸਾਡਾ ਮੂਡ ਕਿਹੋ ਜਿਹਾ ਵੀ ਹੋਵੇ, ਤੁਹਾਡਾ ਹੀ ਵਧੀਆ ਕਰਕੇ ਰੱਖਾਂਗੇ, ਤੁਸੀਂ ਟੈਨਸ਼ਨ ਨਾ ਲਓ।
ਹਮੇਸ਼ਾ ਤੁਹਾਡੀ ਵੀਡੀਓਜ਼ 'ਤੇ ਇਹ ਦੇਖਣ ਨੂੰ ਜ਼ਰੂਰ ਮਿਲਦਾ, ਤੁਸੀਂ ਸਨੀ ਜੀ ਦੇ ਐਸੀ ਤੈਸੀ ਕਰਕੇ ਰੱਖਦੇ ਹੋ ਸਿਰਫ, ਜਾਂ ਫਿਰ ਤੁਹਾਡੇ ਬ੍ਰਦਰ ਵੀ ਘਰ ਦੇ ਵਿੱਚ।
I think ਜੰਮਿਆ ਹੀ ਐਸੀ ਤੈਸੀ ਕਰਾਉਣ ਵਾਸਤੇ ਸੀ ਮੇਰੇ ਤੋਂ।
ਬੈਡ ਕਮੈਂਟਸ ਵਿੱਚ ਤੁਹਾਨੂੰ ਡੀਮੋਟੀਵੇਸ਼ਨ ਨਹੀਂ ਫੀਲ ਹੁੰਦੀ ਕਿ ਯਾਰ ਲੋਕੀ ਐਵੇਂ ਬੋਲ ਦਿੰਦੇ ਪੈਸਾ ਕਮਾਉਂਦੇ ਹੋ?
ਆਪਣੇ ਰਿਸ਼ਤੇਦਾਰ ਨਹੀਂ ਛੱਡਦੇ, ਉਹ ਤਾਂ ਫਿਰ ਬਾਹਰ ਦੇ ਨੇ, ਆਪਾਂ ਕੀ ਲੈਣਾ ਕਿਸੇ ਤੋਂ। ਜਿਹੜੇ ਮਾੜੇ ਕਰਦੇ ਨੇ, ਜਿਹੜੇ ਚੰਗੇ ਉਹ ਤੇ ਫਿਰ ਆਪਣੇ ਹੈ ਹੀ ਨਾ। ਜਿਹੜੇ ਇਨਸਾਨ, ਜਿਹੜੇ ਬੰਦੇ ਕਿਸੇ ਵਾਸਤੇ ਕੁਝ ਕਰਦੇ ਨੇ ਨਾ ਲਾਈਫ 'ਚ, ਉਹਨਾਂ ਦੇ ਭੰਡਾਰ ਕਦੀ ਖਾਲੀ ਨਹੀਂ ਹੁੰਦੇ। ਤੇ ਬਸ ਸਾਡੇ ਮਾਪਿਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਆਪਾਂ ਨੂੰ ਵੀਡੀਓਜ਼ 'ਚ ਗਾਲਾਂ ਕੱਢੋ, ਕੁਝ ਕੱਢੋ, ਕੋਈ ਫਰਕ ਨਹੀਂ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਲੁਧਿਆਣੇ ਸ਼ਹਿਰ ਦੇ ਵਿੱਚ ਵੈਸੇ ਤਾਂ ਬਹੁਤ ਸਾਰੇ ਟੈਲੈਂਟਡ ਲੋਕ ਨੇ, ਪਰ ਕਈ ਇਹੋ ਜਿਹੇ ਟੈਲੈਂਟਡ ਲੋਕ ਜਿਹੜੇ ਕਿ ਸੋਸ਼ਲ ਮੀਡੀਆ ਤੇ ਆਪਣੇ ਪਿਆਰ ਕਰਨ ਵਾਲਿਆਂ ਵਾਸਤੇ ਇਹੋ ਜਿਹੀ ਵੀਡੀਓਜ਼ ਬਣਾਉਂਦੇ ਆ ਜੋ ਕਿ ਦਿਲ ਦੇ ਵਿੱਚ ਜਗ੍ਹਾ ਬਣਾਉਂਦੀ ਆ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਫੋਲੋ ਕਰਦੇ, ਇਹਨਾਂ ਨੂੰ ਪਿਆਰ ਦਿੰਦੇ ਨੇ। ਤਾਂ ਸਾਡੇ ਨਾਲ ਅੱਜ Deepika Arya ਮੌਜੂਦ ਨੇ ਜੋ ਕਿ ਦਿੱਲੀ ਤੋਂ ਨੇ, ਔਰ ਇਹਨਾਂ ਦੀ ਵੀਡੀਓਜ਼ ਤਾਂ ਅਗਰ ਸਟਿੰਗਸ ਦੇ ਵਿੱਚ ਅਸੀਂ ਜ਼ਰੂਰ ਦਿਖਾਵਾਂਗੇ, ਹਾਈਲਾਈਟਸ ਦੇ ਵਿੱਚ, ਜਿਨ੍ਹਾਂ ਦੀ ਵੀਡੀਓਜ਼ ਨੂੰ ਇੰਨਾ ਪਿਆਰ ਮਿਲਦਾ ਹੈ, ਲੱਖਾਂ ਕਰੋੜੋਂ ਲੋਕ ਇਹਨਾਂ ਦੇ ਫੈਨਸ ਨੇ। ਇਹਨਾਂ ਦੇ ਹਸਬੈਂਡ ਜਿਹੜੇ ਨੇ ਬਿਗ ਬੌਸ ਦੇ ਵਿੱਚ ਜਾ ਕੇ ਆਏ ਸੀਗੇ, ਸਾਰਿਆਂ ਨੂੰ ਪਤਾ ਹੈ ਸਨੀ, ਜਿਨ੍ਹਾਂ ਨੇ ਕਿ ਤਹਿਲਕਾ ਤਾਂ ਮਚਾਇਆ ਹੀ ਹੋਇਆ ਤੇ ਵਾਈਫ ਵੀ ਕਿਸੇ ਤੋਂ ਨਾ ਘੱਟ ਨਹੀਂ ਹੈ, ਕਿਉਂਕਿ ਹੈਗੀ ਹੈ ਪੰਜਾਬ ਦੀ ਕੁੜੀ, ਪੰਜਾਬੀ ਕਿਸੇ ਤੋਂ ਵੈਸੇ ਘੱਟ ਨਹੀਂ ਹੁੰਦੇ। ਤਾਂ ਦੀਪਿਕਾ ਮੈਮ ਨਾਲ ਗੱਲਬਾਤ ਕਰਦੇ ਆ। ਮੈਮ, ਅੱਜ ਲੁਧਿਆਣੇ ਆਏ ਹੋ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ? ਆਨੇ ਰਹਿੰਦੇ ਹੋ ਕਿ ਪਹਿਲੀ ਦੂਜੀ ਵਾਰੀ ਚੱਕਰ ਲੱਗਾ?
I think ਮੇਰਾ ਸੈਕਿੰਡ ਟਾਈਮ ਚੱਕਰ ਲੱਗਾ ਹੈ। ਮੈਨੂੰ ਲੁਧਿਆਣੇ ਆਣਾ, ਈਵਨ ਪੰਜਾਬ ਆਣਾ ਹੀ ਮੈਨੂੰ ਬਹੁਤ ਪਸੰਦ ਹੈ, ਕਿਉਂਕਿ ਇਹ ਮੇਰੀ ਮਿੱਟੀ ਹੈ ਤੇ ਇੱਥੇ ਦੀ ਖੁਸ਼ਬੂ ਮਤਲਬ ਬਾਰ-ਬਾਰ ਚਾਹੀਦੀ ਹੁੰਦੀ ਹੈ, ਮਹੀਨੇ 'ਚ ਦੋ ਤਿੰਨ ਵਾਰੀ ਤਾਂ ਚਾਹੀਦੀ ਹੁੰਦੀ ਹੈ। ਦਿੱਲੀ ਸ਼ਿਫਟ ਹੋ ਗਿਆ, ਪਰ ਮਨ ਇੱਧਰ ਹੀ ਲੱਗਦਾ ਮੇਰਾ।
ਸਨੀ ਨੂੰ ਕਿਵੇਂ ਮਿਲੇ ਸੀ? ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਜਲੰਧਰ ਤੋਂ ਬਿਲੋਂਗ ਕਰਦੇ ਹੋ ਤੇ ਉਹ
ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੀ ਹਾਂ। ਹਾਂ, ਮੇਰੇ ਨਾਨਕੇ ਹੈ ਜਲੰਧਰ।
ਤੇ ਤੁਸੀਂ, ਠੀਕ ਹੈ, ਤੇ ਤੁਸੀਂ ਉੱਥੇ ਮਤਲਬ ਜਿਵੇਂ ਲਵ ਮੈਰਿਜ ਹੈ, ਅਰੇਂਜ ਮੈਰਿਜ ਹੈ, ਕਿਵੇਂ ਮਿਲੇ ਸੀ ਸਨੀ ਨੂੰ?
ਮੇਰੇ ਫਾਦਰ ਜਿਹੜੇ ਆ ਉਧਰ ਸ਼ਿਫਟ ਹੋ ਗਏ ਸੀ ਅੰਮ੍ਰਿਤਸਰ ਤੋਂ ਅਤੇ ਉਧਰ ਪਾਪਾ ਰਹਿੰਦੇ ਸੀ, ਫਿਰ ਉਹਨਾਂ ਨੇ ਸਾਨੂੰ ਵੀ ਉਧਰ ਹੀ ਬੁਲਾ ਲਿਆ ਸੀ। ਤੇ ਫਿਰ ਐਵੇਂ ਮੈਂ ਕਲਾਸ ਜਾਂਦੀ ਸੀ ਇੱਕ, ਮਤਲਬ ਸਿੱਖਦੀ ਸੀ ਕੁਛ, ਤੇ ਉਧਰ ਹੀ ਸੰਨੀ ਦੇ ਨੌਨ ਸੀਗੇ ਕੋਈ, ਤੇ ਉਹਨਾਂ ਨੇ ਜਸਟ ਫॉर ਵੀਡੀਓ ਵਾਸਤੇ ਮੈਂ ਇੱਕ ਵਾਰੀ ਗੱਲ ਕੀਤੀ ਸੀ। ਉਸ ਤੋਂ ਬਾਅਦ ਫਿਰ ਉਹਦੇ ਘਰ ਮੈਂ ਵਹੁਟੀ ਬਣ ਕੇ ਬੈਠੀ ਹੋਈ ਸੀ। ਮੈਨੂੰ ਆਪ ਨਹੀਂ ਪਤਾ ਵਿਆਹ ਕਿਵੇਂ ਹੋ ਗਿਆ।
ਇਹ ਵਹੁਟੀ ਜਿਹੜੀ ਹੈ ਇੱਦਾਂ ਤਾਂ ਬੜੀ ਸੋਹਣੀ ਪਿਆਰੀ ਜੀ ਦਿਖਦੀ, ਪਰ ਕਹਿ ਲਓ ਵੀ ਜੇ ਸਨੀ ਕੋਈ ਗਲਤੀ ਕਰ ਦਿੰਦੇ ਤੇ ਅੱਥਰੀ ਵੀ ਬਹੁਤ ਹੈ, ਕਿਉਂਕਿ ਪੰਜਾਬ
ਉਹ ਵਿਚਾਰਾ ਗਲਤੀ ਨਹੀਂ ਵੀ ਕਰਦਾ ਤਾਂ ਵੀ ਉਹਦੀ ਜ਼ਿੰਦਗੀ ਖਰਾਬ ਹੈ।
ਤੁਹਾਡੀ ਵੀਡੀਓਜ਼ ਦੇ ਵਿੱਚ ਨਾ ਹਮੇਸ਼ਾ ਅਸੀਂ ਦੇਖਦੇ ਹਾਂ ਉਹ ਵਿਚਾਰੇ ਕੋਈ ਨਾ ਕੋਈ ਛੋਟੀ ਜਿਹੀ ਗੱਲ ਵੀ ਕਹਿੰਦੇ, ਤੁਸੀਂ ਕਹਿੰਦੇ ਏਅਰਪੋਰਟ ਵਾਲੀ ਜੇ ਮੈਂ ਗੱਲ ਕਰਾਂ ਹੁਣ, ਇਹ ਤੁਸੀਂ ਇੱਕ ਫਲਾਈਟ ਦੇ ਅੰਦਰ ਵੀਡੀਓ ਬਣਾਈ ਵੀ ਏਅਰ ਹੋਸਟੈਸ ਵੱਲ ਦੇਖਣਾ ਨਹੀਂ ਹੈ, ਮਤਲਬ ਕੰਸੈਪਟ ਕਿਵੇਂ ਆਉਂਦੇ ਮਾਈਂਡ ਦੇ ਵਿੱਚ?
ਦੇਖੋ ਜੀ, ਮੈਂ ਜਿਹਦੀ ਜਨਾਨੀ ਮੇਰੇ ਵਰਗੀ ਹੋਵੇ ਫਿਰ ਉਹ ਕਿਸੇ ਹੋਰ ਨੂੰ ਦੇਖੇਗਾ ਤਾਂ ਫਿਰ ਕੰਮ ਖਰਾਬ ਹੈ ਨਾ, ਤੇ ਬਸ ਫਿਰ ਮੈਂ ਨਹੀਂ ਦੇਖਣ ਦਿੰਦੀ, ਮੇਰੀ ਮਰਜ਼ੀ।
ਇੰਨਾ ਮਤਲਬ ਤੁਹਾਡੀ ਵੀਡੀਓਜ਼ ਨੂੰ ਪਿਆਰ ਮਿਲਦਾ ਹੈ, ਕਈ ਕਮੈਂਟਸ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਦਿਨ ਬਣਾ ਦਿੰਦੇ ਨੇ, ਕੁਝ ਚੀਜ਼ਾਂ ਜਿਹੜੀਆਂ ਦਿਮਾਗ ਦੇ ਵਿੱਚ ਘਰ ਕਰਕੇ ਬੈਠ ਜਾਂਦੀਆਂ ਨੇ। ਕੀ ਅੱਗੇ ਲਾਈਫ ਦਾ ਗੋਲ ਹੈ? ਕਿਉਂਕਿ ਅਸੀਂ ਤੁਹਾਨੂੰ ਬਿਗ ਬੋਸ ਦੇ ਸਟੇਜ 'ਤੇ ਵੀ ਦੇਖਿਆ, ਸਲਮਾਨ ਖਾਨ ਨਾਲ ਦੇਖਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲਾਈਫ ਦੇ ਵਿੱਚ ਕਦੀ ਨਹੀਂ ਸੋਚੀਆਂ ਹੋਣ ਉਹ ਹੋ ਗਈਆਂ, ਤੇ ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋ?
ਬਸ ਕੁਛ ਵੀ ਬਣ ਕੇ ਨਾ, ਤੁਸੀਂ I think ਦੇਖਿਆ ਹੋਏਗਾ ਕਿ ਸੰਨੀ ਹੈਲਪ ਕਰਦੇ ਆ ਸਾਰਿਆਂ ਦੀ। ਹਾਲੇ ਵੀ ਉਹ ਬੰਬੇ ਨੇ, ਮੈਂ ਇੱਧਰ ਆਈ ਹਾਂ ਕੰਮ ਕਰਨ, ਤੇ ਉਹ ਬੰਬੇ ਨੇ ਤੇ ਉਹ ਆਟੋ ਡੋਨੇਟ ਕਰਨ ਗਏ ਨੇ, ਇੱਕ ਬੰਦੇ ਦਾ ਪੈਰ ਨਹੀਂ ਹੈਗਾ। ਤੇ ਆਪਾਂ ਜੋ ਵੀ ਕਰਨਾ ਚਾਹੁੰਦੇ ਹਾਂ ਬਸ ਸੇਵਾ ਵਾਸਤੇ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਜੋ ਵੀ ਕਮਾਈਏ ਅੱਗੇ ਜਾ ਕੇ ਸੇਵਾ 'ਚ ਲਾ ਸਕੀਏ, ਤਾਂ ਕਿ ਸਾਡੇ ਬੱਚਿਆਂ ਨੂੰ ਉਹ ਸਿੱਖਿਆ ਮਿਲੇ। ਸਾਡਾ ਪੂਰਾ ਗੋਲ ਆਹੀ ਹੈ ਕਿ ਜਿੰਨਾ ਵੀ ਕਮਾਵਾਂਗੇ ਜ਼ਰੂਰ ਉਹਨਾਂ ਤੇ ਲਾਵਾਂਗੇ ਜਿਨ੍ਹਾਂ ਨੂੰ ਲੋੜ ਹੈ, ਕਿਉਂਕਿ ਕਿਸੇ ਨੇ ਕੁਝ ਲੈ ਕੇ ਤੇ ਜਾਣਾ ਨਹੀਂ ਇੱਧਰੋਂ।
ਜੀ ਜੀ ਜੀ।
ਤੇ ਬਸ।
ਸਨੀ ਦੇ ਅੱਜ ਤੁਸੀਂ ਇੱਕ ਗੋਲਡ ਸ਼ਾਪ ਦੇ ਵਿੱਚ ਆਏ ਹੋ, ਹੈ ਨਾ? ਮਤਲਬ ਕਿਉਂਕਿ ਕੰਮ
ਹਾਂ, ਮਤਲਬ ਮੈਂ ਕਨਸੈਪਟ ਸੁਣਿਆ ਸੀ, ਮੈਂ ਇਹਨਾਂ ਦੀ ਵੀਡੀਓਜ਼ ਦੇਖੀਆਂ ਸੀਗੀਆਂ ਤੇ ਬਹੁਤ ਯੂਨਿਕ ਕਨਸੈਪਟ ਹੈ, ਕਿਉਂਕਿ ਬਹੁਤ ਸਾਰੀ ਕੁੜੀਆਂ ਇੱਦਾਂ ਹੈ ਜਿਹੜੀਆਂ ਨਹੀਂ ਪਾ ਸਕਦੀਆਂ ਗੋਲਡ, ਮਤਲਬ ਨਹੀਂ ਬਾਏ ਕਰ ਸਕਦੀਆਂ, ਪਰ ਇਹਨਾਂ ਨੇ ਮਤਲਬ ਪਿਓਰ ਗੋਲਡ ਦੇ ਨਾਲ ਲੋਕਾਂ ਦੇ ਸੁਪਨੇ ਸੱਚ ਕੀਤੇ ਨੇ। ਤੇ ਮੈਂ ਸੋਚਿਆ ਕਿ ਇੱਕ ਵਾਰੀ ਆ ਕੇ ਦੇਖਿਆ ਜਾਵੇ, ਤੇ ਲੋਕਾਂ ਇਵਨ ਇਹੋ ਜਿਹੀ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਬਹੁਤ ਸਾਰੇ ਲੋਕਾਂ ਦੀ ਲਾਈਫ 'ਚ ਬਹੁਤ ਸਾਰੀ ਖੁਸ਼ੀਆਂ ਲਿਆਏਗੀ ਇਹ ਚੀਜ਼, ਕਿ ਜਿਹੜੇ ਨਹੀਂ ਪਾ ਸਕਦੇ ਸੀ ਉਹ ਵੀ ਪਾ ਸਕਣਗੇ। ਤੇ ਮੈਂ ਸੋਚਿਆ ਕਨਸੈਪਟ ਡਿਫਰੈਂਟ ਹੈ ਤੇ ਅਸੀਂ ਡਿਫਰੈਂਟ ਹੀ ਕੁਝ ਦਿਖਾਉਂਦੇ ਹਾਂ, ਤਾਂ ਮੈਂ ਆਈ ਸੀ।
ਬਿਲਕੁਲ, ਤੁਹਾਡੀ ਵੀਡੀਓਜ਼ ਦੇ ਵਿੱਚ ਨਾ ਅਸੀਂ ਹਮੇਸ਼ਾ ਹਸੀ ਮਜ਼ਾਕ ਦੇਖਿਆ। ਕਈ ਵਾਰ ਇੱਦਾਂ ਹੋਵੇ ਕਿ ਮੂਡ ਥੋੜ੍ਹਾ ਜਿਹਾ ਅਪਸੈਟ ਹੋਵੇ, ਫਿਰ ਉਦੋਂ ਵੀਡੀਓ ਬਣਦੀ ਹੈ ਕਿ ਉਦੋਂ ਸੋਚਦੇ ਕਿ ਯਾਰ ਥੋੜ੍ਹਾ ਬ੍ਰੇਕ ਲੈ ਲਈਏ ਥੋੜ੍ਹਾ?
ਨਹੀਂ ਨਹੀਂ ਨਹੀਂ, ਅਸੀਂ ਦੂਜਿਆਂ ਨੂੰ ਸਮਾਈਲ ਦੇਣ ਵਾਸਤੇ ਆਪਾਂ ਦੇਖੋ ਸਾਡੀ ਲਾਈਫ 'ਚ ਵੀ ਬਹੁਤ ਸਾਰੀ ਪ੍ਰੋਬਲਮਸ ਹੈ, ਬਟ ਜਿਵੇਂ ਤੁਹਾਨੂੰ ਪਤਾ ਹੈਗਾ ਮੇਰੇ ਤੇ ਭਰਾ ਭੈਣ ਹੀ ਬਲਾਈਂਡ ਨੇ, ਉਹ ਦੇਖ ਨਹੀਂ ਸਕਦੇ, ਪਰ ਆਪਾਂ ਦੂਜਿਆਂ 'ਚ ਖੁਸ਼ੀਆਂ ਹੀ ਸਪਰੈਡ ਕਰਦੇ ਹਾਂ। ਸਾਡਾ ਮੂਡ ਕਿਹੋ ਜਿਹਾ ਵੀ ਹੋਵੇ ਤੁਹਾਡਾ ਹੀ ਵਧੀਆ ਕਰਕੇ ਰੱਖਾਂਗੇ, ਤੁਸੀਂ ਟੈਨਸ਼ਨ ਨਾ ਲਓ।
ਕੁਝ ਸੁਣਾਉਣਾ ਚਾਹੋਗੇ ਸਾਡੀ ਆਡੀਅੰਸ ਨੂੰ? ਵੀਡੀਓਜ਼ ਤਾਂ ਅਸੀਂ ਇਹਨਾਂ ਨੂੰ ਦਿਖਾ
ਮੇਰੇ ਤੋਂ ਨਾ ਸੁਣ ਲਿਓ, ਮੇਰਾ ਗਲਾ ਪਤਾ ਕਿੰਨਾ ਖਰਾਬ ਹੈ, ਲੋਕਾਂ ਨੇ ਅਨਫੋਲੋ ਕਰ ਦੇਣਾ ਚੈਨਲ ਨੂੰ, ਮੇਰੀ ਆਵਾਜ਼ ਨਾ ਸੁਣੋ, ਬਸ ਇਦਾਂ ਹੀ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੀਆਂ ਵੀਡੀਓਜ਼ ਦੇ ਵਿੱਚ ਲੋਕਾਂ ਨੂੰ ਪਿਆਰ ਜਿਹੜਾ ਮਿਲਦਾ ਹੈ, ਹਮੇਸ਼ਾ ਤੁਹਾਡੀ ਵੀਡੀਓਜ਼ 'ਤੇ ਇਹ ਦੇਖਣ ਨੂੰ ਜ਼ਰੂਰ ਮਿਲਦਾ, ਤੁਸੀਂ ਸਨੀ ਜੀ ਦੇ ਐਸੀ ਤੈਸੀ ਕਰਕੇ ਰੱਖਦੇ ਹੋ ਸਿਰਫ, ਜਾਂ ਫਿਰ ਤੁਹਾਡੇ ਬ੍ਰਦਰ ਵੀ ਘਰ ਦੇ ਵਿੱਚ।
I think ਜੰਮਿਆ ਹੀ ਐਸੀ ਤੈਸੀ ਕਰਾਉਣ ਵਾਸਤੇ ਸੀ ਮੇਰੇ ਤੋਂ।
ਕਿਉਂ ਵਿਚਾਰੇ ਇੰਨਾ ਅਤਿਆਚਾਰ?
ਅੱਤਿਆਚਾਰ ਨਹੀਂ ਹੈ ਜੀ, ਨੋਟ ਕਮਾਏ ਜਾਂਦੇ ਨੇ ਇਦਾਂ ਕਰਕੇ ਤੇ ਅਸੀਂ ਨੋਟ ਹੀ ਕਮਾ ਰਹੇ ਹਾਂ ਇੱਦਾਂ ਕਰ।
ਕਈ ਵਾਰੀ ਬੈਡ ਕਮੈਂਟਸ ਵਿੱਚ ਤੁਹਾਨੂੰ ਡੀਮੋਟੀਵੇਸ਼ਨ ਨਹੀਂ ਫੀਲ ਹੁੰਦੀ ਕਿ ਯਾਰ ਲੋਕੀ ਐਵੇਂ ਬੋਲ ਦਿੰਦੇ ਪੈਸਾ ਕਮਾਉਂਦੇ ਹੋ?
ਆਪਣੇ ਰਿਸ਼ਤੇਦਾਰ ਨਹੀਂ ਛੱਡਦੇ, ਉਹ ਤਾਂ ਫਿਰ ਬਾਹਰ ਦੇ ਨੇ, ਆਪਾਂ ਕੀ ਲੈਣਾ ਕਿਸੇ ਤੋਂ। ਜਿਹੜੇ ਮਾੜੇ ਕਰਦੇ ਨੇ, ਜਿਹੜੇ ਚੰਗੇ ਉਹ ਤੇ ਫਿਰ ਆਪਣੇ ਹੈ ਹੀ ਨਾ। ਲੋਕੀ ਵਿਹਲੇ ਨੇ, ਉਹਨਾਂ ਨੂੰ ਟਾਈਮ ਹੀ ਨਹੀਂ ਕੋਈ ਹੋਰ ਕੰਮ ਕਰਨ ਦਾ, ਉਹਨਾਂ ਨੂੰ ਘਰ ਦੇ ਅੰਦਰ ਫਰਸਟ੍ਰੇਸ਼ਨ ਉਹ ਨਹੀਂ ਕੱਢ ਪਾਉਂਦੇ ਤੇ ਉਹ ਸਾਡੇ ਤੇ ਕੱਢ ਦਿੰਦੇ ਨੇ। ਸਾਨੂੰ ਕੀ ਫਰਕ ਪੈਂਦਾ, ਸਾਨੂੰ ਪਿਆਰ ਕਰਨ ਵਾਲਿਆਂ ਨਾਲ ਫਰਕ ਪੈਂਦਾ।
ਬਿਲਕੁਲ। ਦੀਪਿਕਾ ਜੀ, ਮੈਂ ਪੁੱਛਣਾ, ਤੁਹਾਡੀ ਇੱਕ ਛੋਟੀ ਜਿਹੀ ਬੇਟੀ ਹੈ, ਬੜੀ ਪਿਆਰੀ ਆ, ਮਤਲਬ ਅਸੀਂ ਉਹਦੀ ਵੀਡੀਓਜ਼ ਦੇਖਦੇ ਹਾਂ, ਦਿਲ ਖੁਸ਼ ਹੋ ਜਾਂਦਾ ਹੈ, ਔਰ ਤੁਸੀਂ ਤੇ ਸਨੀ ਉਹਨੂੰ ਇਸ ਤਰੀਕੇ ਨਾਲ ਉਹਦਾ ਬ੍ਰਿੰਗਿੰਗ ਕਰ ਰਹੇ ਹੋ ਕਿ ਜਿਵੇਂ ਤੁਸੀਂ ਲੋਕਾਂ ਨੂੰ ਡੋਨੇਸ਼ਨ ਕਰਦੇ ਹੋ, ਉਹ ਵੀ ਦੇਖਦੀ ਹੋਏਗੀ ਕਿ ਮੇਰੇ ਮਦਰ ਫਾਦਰ ਕੀ ਕਰਦੇ। ਅਸੀਂ ਕਾਰਟਸ ਲੱਗੀਆਂ ਹੋਈਆਂ ਦੇਖੀਆਂ, ਸਨੀ ਸਰ ਦੇ ਨਾਮ ਤੇ ਕਾਰਟਸ ਲੱਗੀਆਂ ਹੋਈਆਂ। ਕੀ ਕੀ ਹੋਰ ਦੁਨੀਆ ਵਾਸਤੇ ਕੀ ਕੀ ਕਰਨਾ ਚਾਹੁੰਦੇ ਹੋ, ਕੀ ਪਲਾਨਸ ਬਣਾਉਂਦੇ ਹੋ?
ਮੈਂ ਤੁਹਾਨੂੰ ਦੱਸ ਤਾਂ ਰਹੀ ਹਾਂ, ਮਹਾਰਾਜ ਸਾਨੂੰ ਜਿੰਨਾ ਵੀ ਦੇਵੇਗਾ ਸੱਚੇ ਪਾਤਸ਼ਾਹ, ਆਪਾਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਆਪਾਂ ਇਸ ਲੈਵਲ ਤੱਕ ਜਾਵਾਂਗੇ, ਨਾਲੇ ਬਿਗ ਬੌਸ ਤੱਕ ਸੰਨੀ ਜਾਣਗੇ। ਈਵਨ ਹੱਲੇ ਲੋਕੀ ਮੇਰੇ ਵਾਸਤੇ ਬਹੁਤ ਡਿਮਾਂਡ ਕਰ ਰਹੇ ਆ ਕਿ ਮਤਲਬ
ਅਰੇ ਮੈਂ ਕਹਿੰਦੀ ਹਾਂ, ਮੈਂ ਆਪ ਸੀਜ਼ਨ ਮਤਲਬ ਬਿਗ ਬੌਸ ਦੇ ਫੋਲੋ ਕੀਤੇ, ਸਭ ਤੋਂ ਵੱਧ ਡਿਮਾਂਡ ਜਿਹੜੀ ਹੈ ਕਿਸੇ ਦੇ ਨਹੀਂ ਰਹੀ ਹੋਣੀ, ਸਭ ਦੀ ਇਹੀ ਸੀ ਕਿ ਦੀਪਿਕਾ ਜਿਹੜੀ ਹੈ ਬਿਗ ਬੌਸ 'ਚ ਪਹੁੰਚ ਜੇ।
ਤਾਂ ਜ਼ਰੂਰ ਹੋਏਗਾ ਸ਼ਾਇਦ, ਅਗਰ ਕਦੀ ਮੈਨੂੰ ਮੌਕਾ ਮਿਲਿਆ ਤੇ ਜ਼ਰੂਰ ਕਰਾਂਗੇ ਇੱਦਾਂ। ਪਰ ਜੋ ਵੀ ਅਸੀਂ ਕਮਾਈ ਕਰਾਂਗੇ ਆਪਾਂ ਸੇਵਾ 'ਚ ਜ਼ਰੂਰ ਲਾਉਣਾ ਚਾਹਾਂਗੇ। ਸਾਡਾ ਪੂਰਾ ਗੋਲ ਹੀ ਉਹ ਹੈ ਕਿ ਆਪਾਂ ਬਹੁਤ ਸਾਰੇ ਲੋਕਾਂ ਦੀ ਮਦਦ ਕਰਕੇ ਜਾਣੀ ਹੈ ਕਿ ਜਦੋਂ ਮੈਂ ਜਾਂ ਸੰਨੀ ਇਸ ਦੁਨੀਆ ਤੋਂ ਜਾਈਏ ਤੇ ਲੋਕੀ ਇਸ ਚੀਜ਼ ਤੋਂ ਯਾਦ ਕਰਨ ਕਿ ਬਾਈ ਕੋਈ ਕੁਝ ਕਰਦਾ ਸੀਗਾ। ਬਿਨਾਂ ਮਤਲਬ ਤੁਸੀਂ ਬਿਲੀਵ ਕਰੋ, 5-5, 7-7, 10-10 ਹਜ਼ਾਰ ਦਾ ਸਮਾਨ ਦੇਣਾ ਈਜ਼ੀ ਹੈ, ਬਟ 2-2, 3-3 ਲੱਖ ਰੁਪਏ ਦੀ, ਮਤਲਬ 1-1, 1.5-1.5 ਲੱਖ ਦੀ ਸਕੂਟੀ, 2-2 ਲੱਖ ਰੁਪਏ ਦਾ ਈ ਰਿਕਸ਼ਾ, ਮਤਲਬ ਰਿਕਸ਼ੇਜ਼ ਹੈ ਜਿਹੜੇ ਚੱਲਦੇ ਆ ਉੱਧਰ, ਇੰਨਾ ਕੋਈ ਨਹੀਂ ਕਰਦਾ।
ਰੁਜ਼ਗਾਰ ਰੁਜ਼ਗਾਰ।
ਬਟ ਉਹ ਇਨਸਾਨ ਅਲੱਗ ਹੈ ਬਾਈ, ਉਹਨੇ ਇਹੀ ਸੋਚਿਆ ਹੋਇਆ ਕਿ ਅਸੀਂ ਮਤਲਬ ਜੋ ਵੀ ਕਮਾਉਣਾ ਆਪਾਂ ਦੇਣਾ ਹੈ।
ਜੇ ਲੋਕੀ ਕਮਾਉਂਦੇ ਆ ਨਾ, ਆਪਣਾ ਘਰ ਭਰਦੇ ਆ, ਆਪਣੀ ਜੇਬਾਂ ਭਰਦੇ ਆ, ਪ੍ਰੋਪਰਟੀਜ਼ ਖਰੀਦ ਲੈਂਦੇ ਆ। ਅੱਜ ਕੱਲ੍ਹ ਤਾਂ ਮਹਿੰਗਾਈ ਇੰਨੀ ਵੱਧ ਗਈ ਹੈ, ਸਾਰੇ ਇਨਵੈਸਟਮੈਂਟ ਕਰਨ ਨੂੰ।
ਉਹ ਤੁਸੀਂ ਕਰੋਨਾ 'ਚ ਦੇਖਿਆ ਹੋਏਗਾ, ਸਾਰੇ ਐਵੇਂ ਹੀ ਚਲੇ ਗਏ, ਭਰੇ ਰਹਿ ਗਏ ਜੇਬਾਂ, ਕਿਸੇ ਕੰਮ ਦਾ ਨਹੀਂ ਕੁਛ। ਤੇ ਮੇਰੇ ਹਿਸਾਬ ਨਾਲ ਜੇ ਤੁਹਾਨੂੰ ਵਾਹਿਗੁਰੂ ਨੇ ਦਿੱਤਾ ਹੈ ਨਾ, ਤੇ ਤੁਸੀਂ ਇਹੋ ਜਿਹੀ ਜਗ੍ਹਾ ਲਾਓ, ਤੁਹਾਡੇ ਭੰਡਾਰ ਕਦੀ ਖਾਲੀ ਹੀ ਨਹੀਂ ਹੋਣਗੇ, ਇਹਦੀ ਗਰੰਟੀ ਆਪਾਂ ਚੱਕਦੇ ਆ। ਜਿਹੜੇ ਬੰਦੇ ਕਿਸੇ ਵਾਸਤੇ ਕੁਛ ਕਰਦੇ ਨੇ ਨਾ ਲਾਈਫ 'ਚ, ਉਹਨਾਂ ਦੇ ਭੰਡਾਰ ਕਦੀ ਖਾਲੀ ਨਹੀਂ ਹੁੰਦੇ। ਤੇ ਬਸ ਸਾਡੇ ਮਾਂ ਪਿਓ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਆਪਾਂ ਨੂੰ ਵੀਡੀਓਜ਼ 'ਚ ਗਾਲਾਂ ਕੱਢੋ, ਕੁਛ ਕੱਢੋ, ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਵੀ ਕਦੀ ਨਾ ਕਦੀ ਮਤਲਬ ਇਹ ਥਾਟ ਰੱਖੋ ਕਿ ਮੈਨੂੰ ਜਦ ਵੀ ਕੋਈ ਦਿਖੇਗਾ ਮੈਂ ਉਹਦੀ ਮਦਦ ਕਰਾਂਗਾ। ਦੁਆਵਾਂ ਬਸ
1-2% ਬੈਡ ਕਮੈਂਟਸ ਆ, ਮੈਨੂੰ ਲੱਗਦਾ ਸਾਰੇ ਤੁਹਾਨੂੰ ਇੰਨਾ ਪਿਆਰ ਕਰਦੇ ਆ।
ਪੋਜ਼ਿਟਿਵ ਕਰਦੇ, ਪੋਜ਼ਿਟਿਵ।
ਇੱਕ ਤੁਹਾਡੀ ਵੀਡੀਓਜ਼ ਅਸੀਂ ਦੇਖੀ, ਤੁਸੀਂ ਵਿਚਾਰੇ ਕਿਚਨ 'ਚ ਕੰਮ ਕਰ ਰਹੇ ਹੋ, ਉੱਧਰ ਸਨੀ ਜੀ ਪਾਰਟੀਆਂ ਦੇ ਵਿੱਚ ਹੈ, ਤੇ ਤੁਹਾਡੇ ਫੈਮਿਲੀ ਮੈਂਬਰ ਜਿਹੜੇ ਤੁਹਾਡੇ ਨਾਲ ਮੌਜੂਦ ਹੁੰਦੇ, ਉਹ ਕਹਿੰਦੇ ਆ ਵੀ ਉਹ ਤਾਂ ਪਾਰਟੀ ਕਰ ਰਹੇ, ਤੁਸੀਂ ਰੋਟੀਆਂ ਬਣਾਈ ਜਾਂਦੇ ਹੋ।
ਉਹ ਕਰਦਾ ਰਹੇ ਪਾਰਟੀ, ਉਹਨੇ ਕਿੱਥੇ ਜਾਣਾ, ਮੈਨੂੰ ਬਹੁਤ ਪਿਆਰ ਕਰਦਾ ਵਾ।
ਹਾਂ, ਉਹ ਤਾਂ ਅਸੀਂ ਦੇਖ ਲਿਆ, ਕਿਉਂਕਿ ਇੱਕ ਕਹਿ ਲਓ ਡਾਟਰ।
ਉਹ ਬਸ ਤੁਹਾਨੂੰ ਹਸਾਉਣ ਵਾਸਤੇ ਹੈ, ਵੈਸੇ ਮੇਰਾ ਨੇਚਰ ਹੈਗਾ ਹੈ ਥੋੜਾ ਨਾ ਗੁੱਸੇ 'ਚ ਰਹਿੰਦੀ ਹਾਂ ਹੈ ਬਾਈ, ਗੁੱਸੇ 'ਚ ਬਹੁਤ ਰਹਿੰਦੀ ਹਾਂ ਮੈਂ।
ਪੰਜਾਬੀਆਂ ਵਾਲਾ।
ਮਤਲਬ ਲੱਗਦਾ ਹੈ ਕਿ ਇਨੋਸੈਂਟ ਜੀ ਹਾਂ ਮੈਂ, ਪਰ ਹੈਗੀ ਨਹੀਂ।
ਉਹ ਤਾਂ ਫਿਰ ਸਨੀ ਜੀ ਨੂੰ ਹੀ ਪਤਾ, ਜਿਹੜਾ ਜਿਹਦੇ ਹੱਡ ਬੀਤਦੀ ਆ।
ਨਹੀਂ ਨਹੀਂ, ਮੈਂ ਹੈਗੀ ਵੀ ਨਹੀਂ, ਇਨੋਸੈਂਟ ਨਹੀਂ ਹੈਗੀ ਮੈਂ। ਮਤਲਬ ਪੰਜਾਬੀਆਂ ਵਾਲਾ ਖੂਨ ਹੈ ਮੇਰੇ 'ਚ ਕਿ 2 ਮਿੰਟ 'ਚ ਲਾ ਪਾ ਲਾ ਪਾ ਵਾਲਾ ਕੰਮ ਹੈ।
ਅੱਛਾ, ਮੇਰਾ ਇੱਕ ਸਵਾਲ ਹੈ ਵੀ ਪੰਜਾਬੀ ਨਾ ਲੈਵਲ ਕ੍ਰਾਸ ਕਰਦੇ ਜਾ ਰਹੇ ਨੇ। ਹੁਣ ਆਪਾਂ ਦਿਲਜੀਤ ਨੂੰ ਦੇਖ ਲਈਏ, ਅੱਜ ਆਪਾਂ ਦੇਖੀਏ ਉਹਨਾਂ ਦੀ ਵੀਡੀਓਜ਼, ਇੱਕ ਸ਼ੋਅ ਦੇ ਵਿੱਚ ਪਹੁੰਚੇ ਆ ਜਿੱਥੇ ਕਿ ਹਾਲੀਵੁੱਡ ਦੇ, ਮਤਲਬ ਪੰਜਾਬ ਜਾਂ ਫਿਰ ਇੰਡੀਆ ਤੋਂ ਕੋਈ ਨਹੀਂ ਪਹੁੰਚਿਆ, ਉੱਥੇ ਦਿਲਜੀਤ ਪਹੁੰਚ ਗਿਆ। ਪੰਜਾਬੀਆਂ ਬਾਰੇ ਕੀ ਸੁਨੇਹਾ ਹੈ? ਕਿਉਂਕਿ ਕਿੱਥੇ ਵੀ ਹੋਵੇ ਤਾਂ ਪੰਜਾਬੀ ਤਾਂ ਨਿਕਲੇ ਹੀ ਦਿਖਦੇ ਆ।
ਪੰਜਾਬ ਜਿੱਥੇ ਕੋਈ ਨਹੀਂ ਲੱਭੂਗਾ, ਉੱਥੇ ਪੰਜਾਬੀ ਲੱਭੂਗਾ, ਸਿੱਧੀ ਜੀ ਗੱਲ ਹੈ। ਤੇ ਪੰਜਾਬੀਆਂ ਦੀ ਤਾਂ ਫਿਰ ਸ਼ਾਨ ਹੀ ਵੱਖਰੀ ਹੈ। ਤੁਸੀਂ ਦੇਖ ਹੀ ਰਹੇ ਹੋ, ਸਾਹਮਣੇ ਖੜੀ ਹੈ ਇੱਕ ਪੰਜਾਬਣ ਤੁਹਾਡੇ। ਤੇ ਬਸ ਪੰਜਾਬੀਆਂ ਨੇ ਪੂਰੇ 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 ਵਰਲਡ 'ਚ ਗਾਹ ਪਾਇਆ ਹੋਇਆ, ਤੇ ਰੱਬ ਕਰੇ ਇਦਾਂ ਹੀ। ਦਿਲ ਬੜਾ ਸਾਫ਼ ਹੁੰਦਾ ਨਾ ਪੰਜਾਬੀਆਂ ਦਾ, ਤੇ ਪੰਜਾਬੀਆਂ ਵਰਗਾ ਕੋਈ ਹੋ ਵੀ ਨਹੀਂ ਸਕਦਾ।
ਬਾਲੀਵੁੱਡ ਦੇ ਵਿੱਚ ਤੁਸੀਂ ਜਾ ਕੇ ਆਏ ਹੋ, ਬਾਲੀਵੁੱਡ ਦੇ ਵਿੱਚ ਤੁਸੀਂ ਪੰਜਾਬ ਨੂੰ ਵੀ ਇੱਕ ਤਰ੍ਹਾਂ
ਹੱਲੇ ਤੇ ਦੀਦੀ ਕੁਝ ਕੀਤਾ ਹੀ ਨਹੀਂ, ਹੱਲੇ ਤੇ ਕਰਨਾ ਹੈ। ਬਸ ਬਹੁਤ ਸਾਰਾ ਪਿਆਰ ਦੇਣ ਲੋਕੀ, ਹਮੇਸ਼ਾ ਕਮੈਂਟ ਪਾਉਂਦੇ ਰਹੇ ਬਿਗ ਬੌਸ 'ਚ ਜਾਏ ਦੀਦੀ, ਪਾਉਂਦੇ ਰਹਿਣਗੇ, ਬਿਗ ਬੌਸ ਵਾਲੇ ਪਰੇਸ਼ਾਨ ਹੋ ਜਾਣਗੇ।
ਕਦੀ ਨਾ ਕਦੀ ਤਾਂ ਬੁਲਾ ਹੀ ਲੈਣਗੇ।
ਬਿਲਕੁਲ, ਨਹੀਂ ਨਹੀਂ, ਜਲਦੀ ਤੁਹਾਨੂੰ ਸਭ ਕੁਝ ਮਿਲੇਗਾ ਦੇਖਣ ਨੂੰ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਸੀ ਸਾਡੇ ਨਾਲ Deepika Arya, ਜਿਨ੍ਹਾਂ ਨੇ ਕਿ ਸੋਸ਼ਲ ਮੀਡੀਆ ਤੇ ਤਾਂ ਧੂਮਾਂ ਪਾਈਆਂ ਹੋਈਆਂ, ਤਹਿਲਕਾ ਮਚਾਇਆ ਹੋਇਆ। ਵੈਸੇ ਤਾਂ ਇਹ ਦਿੱਲੀ ਦੇ ਵਿੱਚ ਰਹਿੰਦੇ ਨੇ, ਪਰ ਬਹੁਤ ਸਾਰੀ ਜਿਹੜੀ ਪ੍ਰਮੋਸ਼ਨਸ ਜਾਂ ਫਿਰ ਕੰਮ ਕਰਕੇ ਕਈ ਕਈ ਅਲੱਗ-ਅਲੱਗ ਥਾਵਾਂ ਤੇ ਜਾਣਾ ਪੈਂਦਾ। ਦੀਪਿਕਾ ਛੋਟੀ ਜਿਹੀ ਬੱਚੀ ਹੈ, ਕਈ ਵਾਰੀ ਉਹ ਨਹੀਂ ਹੁੰਦਾ ਮਿਸਮੈਨੇਜ ਟਾਈਮ, ਕਿਉਂਕਿ ਬਹੁਤ ਸਾਰੀ ਚੀਜ਼ਾਂ ਵੀ ਤੁਸੀਂ ਘਰ 'ਚ ਇਨਕਲੂਡ ਕਰਨੀਆਂ ਹੁੰਦੀਆਂ ਕਿ
ਨਹੀਂ, ਮੇਰੀ ਫੈਮਿਲੀ ਸਪੋਰਟਿਵ ਹੈ ਨਾ ਨਾਲ, ਹਾਂ, ਫੈਮਿਲੀ ਸਪੋਰਟ ਕਰਦੀ ਹੈ।
ਸਭ ਤੋਂ ਵੱਡਾ ਰੋਲ ਰਹਿੰਦਾ ਜਦੋਂ ਘਰ ਦੇ ਸਪੋਰਟ ਕਰਨਾ ਸ਼ੁਰੂ ਕਰ।
ਬਿਲਕੁਲ ਬਿਲਕੁਲ ਬਿਲਕੁਲ।
ਜੀ, ਤਾਂ ਦੇਖੋ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਬਹੁਤ ਸਾਰੇ ਇਨਫਲੂਐਂਸਰ ਜਿਹੜੇ ਨੇ ਉਹ ਰੀਅਲ ਲਾਈਫ ਦੇ ਵਿੱਚ ਵੀ ਕਈ ਨਾ ਕਈ ਵਾਰ ਇੱਦਾਂ ਦੇ ਹੀ ਹੁੰਦੇ ਨੇ। ਬਹੁਤ ਸਾਰੇ ਸੈਲੀਬ੍ਰਿਟੀਜ਼ ਨੂੰ ਜਦੋਂ ਅਸੀਂ ਮਿਲਾਉਂਦੇ ਹਾਂ ਤੁਹਾਨੂੰ, ਤਾਂ ਉਹ ਵੀ ਆਪਣੀ ਰੀਅਲ ਲਾਈਫ ਦਿਖਾਉਂਦੇ, ਜਿਵੇਂ ਦੀਪਿਕਾ ਨੇ ਦੱਸਿਆ ਕਿ ਮੈਂ ਜੋ ਵੀਡੀਓ ਦੇ ਵਿੱਚ ਆ, ਮੈਂ ਅਸਲ ਦੇ ਵਿੱਚ ਵੀ ਆ, ਮੈਂ ਪੰਜਾਬਣ ਆ ਤੇ ਮੈਨੂੰ ਥੋੜ੍ਹੀ ਥੋੜ੍ਹੀ ਗੱਲਾਂ ਤੇ ਜਿਹੜਾ ਗੁੱਸਾ ਵੀ ਆ ਜਾਂਦਾ। ਤੇ ਇਹਨਾਂ ਦੇ ਹਸਬੈਂਡ ਦੇ ਨਾਲ ਤਾਂ ਇਹਨਾਂ ਦੀ ਬੌਂਡਿੰਗ ਜਾਂ ਬੱਚਿਆਂ ਦੇ ਨਾਲ ਜਾਂ ਘਰ ਦੇ ਫੈਮਿਲੀ ਮੈਂਬਰਸ ਦੇ ਨਾਲ ਬਹੁਤ ਅੱਛੀ ਦਿਖਾਈ ਗਈ ਹੈ। ਤਾਂ ਜ਼ਰੂਰ ਇਹਨਾਂ ਦੇ ਅਕਾਊਂਟ ਨੂੰ ਵੀ ਦੇਖੋ, ਤੇ ਜੇਕਰ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਫਿਰ ਅਸੀਂ ਪਹਿਲਾਂ ਇਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਜੇ ਕਿਸੇ ਨੇ ਨਹੀਂ ਦੇਖੀ ਤੇ ਇਹਨਾਂ ਤੱਕ ਤਾਂ ਜ਼ਰੂਰ ਤੁਸੀਂ ਪਹੁੰਚ ਹੀ ਜਾਓਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।